ਫਗਵਾੜਾ ਮਹੇੜੂ ਪੁਲਿਸ ਚੌਂਕੀ ਨੂੰ ਉਸ ਸਮੇਂ ਭਾਰੀ ਸਫਲਤਾ ਮਿਲੀ, ਜਦ ਉਹਨਾਂ ਨਸ਼ਾ ਤਸਕਰਾਂ ਨੂੰ ਨਸ਼ੇ ਦੇ ਸਮੇਤ ਬੜੀ ਹੀ ਮੁਸਤੈਦੀ ਦੇ ਨਾਲ ਗ੍ਰਿਫਤਾਰ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦਿਆਂ ਏਐਸਆਈ ਇੰਚਾਰਜ ਦਰਸ਼ਨ ਲਾਲ ਭੱਟੀ ਨੇ ਕਿਹਾ ਕਿ ਪੁਲਿਸ ਰਿਮਾਂਡ ਹਾਸਲ ਕਰਕੇ ਦੋਸ਼ੀਆਂ ਤੋਂ ਹੋਰ ਪੁੱਛਗਿੱਛ ਕੀਤੀ ਜਾਵੇਗੀ। ਤੁਸੀਂ ਦੇਖ ਰਹੇ ਹੋ All Punjab News ਤੋਂ ਅਮਰਦੀਪ ਟੰਡਾ ਦੀ ਵਿਸ਼ੇਸ਼ ਰਿਪੋਰਟ।
ਸਰ, ਜਿਹੜਾ ਮਾਮਲਾ ਦਰਜ ਹੋਇਆ, ਕੀ ਹੈ ਸਰ ਮਾਮਲਾ?
ਇਹ ਮਿਤੀ 20/10 ਨੂੰ ਅਸੀਂ ਕੱਲ 4:30 ਵਜੇ ਸ਼ਾਮ ਇੱਥੇ ਨਾਕਾਬੰਦੀ ਕੀਤੀ ਹੋਈ ਸੀ, ਬੋਨ ਫੈਕਟਰੀ ਦੇ ਲਾਗੇ ਚੈਕਿੰਗ ਕਰ ਰਹੇ ਸੀ, ਤਾਂ ਇੱਕ ਸਕੋਡਾ ਗੱਡੀ ਰੰਗ ਸਿਲਵਰ ਜਿਹੜੀ ਆ ਫਗਵਾੜਾ ਸਾਈਡ ਲਵਾਈ ਰੁਕੀ, ਤਾਂ ਉਹ ਗੱਡੀ ਦਾ ਡਰਾਈਵਰ ਜਿਹੜਾ ਪਿੱਛੇ ਨੂੰ ਮੋੜਨ ਲੱਗਾ, ਪਰ ਅਸੀਂ ਮੁਸਤੈਦੀ ਦੇ ਨਾਲ ਸਾਥੀ ਕਰਮਚਾਰੀਆਂ ਦੀ ਮਦਦ ਨਾਲ ਉਹਨਾਂ ਨੂੰ ਕਾਬੂ ਕੀਤਾ, ਤਾਂ ਉਹਨਾਂ ਨੇ ਆਪਣਾ ਜਿਹੜਾ ਇਹ ਸਮਾਨ ਸੀ ਨਾਲ ਹੀ ਖੇਤ ਵਿੱਚ ਸੁੱਟ ਦਿੱਤਾ। ਫਿਰ ਅਸੀਂ ਉਹ ਖੋਲ੍ਹ ਕੇ ਸਮਾਨ ਨੂੰ ਚੈੱਕ ਕੀਤਾ, ਤਾਂ ਜਿਹੜਾ ਸੁਖਵਿੰਦਰ ਕੁਮਾਰ ਉਰਫ ਹਨੀ ਹੈ, son of ਮੱਖਣ, ਵਾਸੀ ਕਾਂਸ਼ੀ ਨਗਰ ਦਾ, ਇਹਦੇ ਕੋਲੋਂ 25 ਗ੍ਰਾਮ ਹੈਰੋਇਨ ਤੇ 50,000 ਰੁਪਇਆ ਡਰੱਗ ਮਨੀ, ਤੇ ਇੱਕ ਵਰਿੰਦਰ ਕੁਮਾਰ ਹੈਗਾ ਸੀ ਗੋਪੀ, son of Rakesh Kumar, ਇਹ ਮਾਧੋਪੁਰ ਦਾ, ਇਹਦੇ ਕੋਲੋਂ ਅਸੀਂ 180 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ।
ਸਰ, ਕਿਹੜਾ ਕਿਹੜਾ ਧਾਰਾ ਲੱਗੀ ਹੈਗੀ ਇਹਨਾਂ ਤੇ?
ਇਹਨਾਂ ਤੇ ਅਸੀਂ ਮੁਕੱਦਮਾ ਨੰਬਰ 112 ਦਰਜ ਕੀਤਾ ਔਰ 21 ਬਾਈਕਾਟ 85 ਐਨਡੀਪੀਐਸ ਐਕਟ ਤਹਿਤ ਇਹਨਾਂ ਦੇ ਮੁਕੱਦਮਾ ਦਰਜ ਕੀਤਾ।
ਸੋ ਦੋਸ਼ੀਆਂ ਕੋਈ ਹੋਰ ਵੀ ਕੋਈ ਖੁਲਾਸਾ ਹੋਣ ਦੀ ਸੰਭਾਵਨਾ ਹੈਗੀ?
ਅਸੀਂ ਇਹਨਾਂ ਦਾ ਅੱਜ ਪੁਲਿਸ ਰਿਮਾਂਡ ਹਾਸਲ ਕਰ ਰਹੇ ਹਾਂ। ਉਸ ਤੋਂ ਬਾਅਦ ਜੋ ਵੀ ਅੰਡਰ ਇਨਵੈਸਟੀਗੇਸ਼ਨ ਆਉਂਦਾ, ਉਹਦੇ ਮੁਤਾਬਕ ਫਿਰ ਕਾਰਵਾਈ ਕੀਤੀ ਜਾਊਗੀ।